ਵਿਚਾਰਾਂ ਅੰਦਰ ਆਪਾਂ ਸਤਿਗੁਰੂ ਪਿਤਾ ਜੀ ਦੁਆਰਾ ਜੋ ਅਸਰਾ ਸਿਕੰਦਰ ਬਿਰਮਾ ਦੀ ਜੋ ਤੇ ਤੁਨੇ ਚੜਾਈ ਗਈ ਹੈ ਜੋ ਉਹਨਾਂ ਦੀ ਜੋ ਬਾਰ ਹੈ ਜੋ ਉਹਨਾਂ ਦੇ ਆਪਸ ਦੇ ਵਿੱਚ ਕਾਰਨ ਬਣੇ ਔਰ ਉਹਨਾਂ ਦੇ ਉੱਤੇ 12 ਲਿਖੀਆਂ ਗਈਆਂ ਔਰ ਉਸੇ ਧੁਨ ਦੇ ਉੱਤੇ ਸਤਿਗੁਰੂ ਪਿਤਾ ਜੀ ਨੇ ਫਿਰ ਕਿਹਾ ਭਾਈ ਇਹ ਬਾਣੀ ਜੋ ਆਸਰਾ ਦੀ ਬਾਰ ਦੀ ਹੈ ਉਹ ਗੁਜਰੀ ਰਾਗ ਦੇ ਅੰਦਰ ਉਚਾਰਨ ਕੀਤੀ ਸੋ ਆਓ ਅਗਲੇ ਵਿਚਾਰ ਆਰੰਭ ਕਰੀਏ ਲਲਹਾ ਤੇ ਬਿਲਹਾ ਦੋਵੇਂ ਉਹ ਕਹਿੰਦੇ ਕਾਂਗੜ ਦੇ ਇਲਾਕੇ ਦੇ ਤਗੜੇ ਜ਼ਿਮੀਂਦਾਰ ਸਰਦਾਰ ਨੇ ਪਰ ਇੱਕ ਵਾਰ بارش ਨਾ ਹੋਣ ਕਰਕੇ ਪਾਣੀ ਦਾ ਸੋਕਾ ਪੈ ਗਿਆ ਔਰ ਲਲੇ ਦੀ ਫਸਲ ਪਾਣੀ ਖਣੋ ਬਰਬਾਦ ਹੋ ਗਈ ਲਲੇ ਨੇ ਇਸ ਔਕੜ ਦੇ ਸਮੇਂ ਬਿਲਹਾ ਨੂੰ ਆਖਿਆ ਕਿ ਜੇ ਤੂੰ ਆਪਣੇ ਕੂਲ ਵਿੱਚੋਂ ਮੈਨੂੰ ਪੈੜੀਆਂ ਵਾਸਤੇ ਪਾਣੀ ਦੇ ਦੇਵੇਂ ਤਾਂ ਪਾਣੀ ਫਸਲਾਂ ਦਾ ਛੇਵਾਂ ਹਿੱਸਾ ਮੈਂ ਇਸ ਬਦਲੇ ਤੈਨੂੰ ਦੇਵਾਂ ਤਾਂ ਬਿਲਮੇ ਨੇ ਇਹ ਸ਼ਰਤ ਨੂੰ ਮੰਨ ਲਿਆ ਅਤੇ ਆਪਣੇ ਕੂਲ ਦੇ ਵਿੱਚੋਂ ਪਾਣੀ ਦੇ ਦਿੱਤਾ ਪਰ ਫਸਲ ਤਿਆਰ ਹੋ ਜਾਣ ਪਰ ਲਲੇ ਨੇ ਆਪਣੇ ਇਕਰਾਰ ਤੂੰ ਮੁੱਕਰ ਗਿਆ ਬਿਲਹਾਨ ਨੂੰ ਜੋ ਉਹਦਾ ਬੰਦਾ ਹਿੱਸਾ ਸੀ ਉਹ ਦਿੱਤਾ ਨਾ ਤੇ ਇਹਦਾ ਸਿੱਟਾ ਫਿਰ ਆਪਸ ਵਿੱਚੇ ਨਿਕਲਿਆ ਕਿ ਅਖੀਰ ਆਪਸ ਦੇ ਵਿੱਚ ਇਹ ਲੜਾਈ ਹੋ ਝਗੜਾ ਹੋ ਗਿਆ ਜੰਗ ਹੋ ਗਏ ਤੇ ਇਸ ਦੇ ਕਾਰਨ ਬਿਲਮਾ ਕੈਦ ਵਿੱਚ ਪੈ ਗਿਆ ਲਾਲਾ ਹਾਰ ਗਿਆ ਤੇ ਬਿਲੇ ਨੇ ਲਾਲੇ ਨੂੰ ਆਪਣੀ ਕੈਦ ਚ ਪਾ ਲਿਆ ਬਿਲਮੇ ਨੇ ਥੋੜੇ ਚਿਰ ਵਾਸਤੇ ਲੈ ਇਹਨੂੰ ਕੈਦ ਰੱਖ ਵਿੱਚ ਰੱਖਿਆ ਪਰ ਛੇਵਾਂ ਹਿੱਸਾ ਦਾ ਪਰਬ ਸੂਰ ਕਰਨ ਤੋਂ ਮਗਰੋਂ ਲੱਲੇ ਨੂੰ ਛੱਡ ਦਿੱਤਾ ਤੇ ਉਹਦੀ ਜ਼ਮੀਨ ਵੀ ਉਹਦੇ ਹਵਾਲੇ ਕਰ ਦਿੱਤੀ ਇਸ ਘਟਨਾ ਦੇ ਉੱਤੇ ਫਿਰੇ ਵਾਰ ਦੀ ਪੌੜੀ ਜੋ ਰਚੀ ਗਈ ਹੈ ਛੇਵੀਂ ਤੁਕ ਦੇ ਅੰਦਰ ਕੇ ਕਾਲ ਲੱਲਾ ਕੇ ਦੇਸ ਕਾ ਹੋਇਆ ਬਿਲਮਾ ਹਿੱਸਾ ਛਟਾ ਮਨਾਏ ਕੈ ਯਾਲ ਨਹਿਰੋ ਦੀ ਮਾਂ ਫੇਰਾ ਹੁਣ ਹੋਏ ਲਲਾ ਨੇ ਰਣ ਮੰਡਿਆ ਧੀਮਾ ਭੇੜ ਦਹੂ ਦਿਸ ਮੱਚਿਆ ਸਟ ਪਈ ਅਜੀਮਾ ਸਿਰ ਧੜ ਡਿੱਗੇ ਖੇਤ ਵਿੱਚ ਜਿਉ ਵਾਣ ਢਿਮਾ ਮਾਲਾ ਬਹਨੇ ਮਨੇ ਰਣ ਮੇ ਧਰ ਸੀਮਾ ਇਹ ਆਪਸ ਦੇ ਵਿੱਚ ਜੰਦ ਹੋ ਗਏ ਪਰ ਹਾਰ ਖਾਣੇ ਕੋਈ ਲਲੇ ਨੂੰ ਬਿਲਮਾ ਜਿੱਤ ਗਿਆ ਤੇ ਸਵਾਰ ਨੂੰ ਰਚਿਆ ਗਿਆ ਇਹ ਸਤਿਗੁਰੂ ਪਿਤਾ ਜੀ ਜੋ ਤਕਰੀਬਨ 500 ਤੇ 85 ਅੰਗ ਦੇ ਉੱਤੇ ਲਲਾ ਬਿਨਹਾ ਦੀ ਬਾਣ ਬਟ ਹੰਸ ਰਾਗ ਦੇ ਵਿੱਚ ਸਤਿਗੁਰੂ ਪਿਤਾ ਜੀ ਨੇ ਉਚਾਰੇ ਹੈ ਇਸ ਧੁਨ ਦੇ ਉੱਤੇ ਪਿਤਾ ਜੀ ਨੇ ਗਾਉਣ ਦਾ ਹੁਕਮ ਕੀਤਾ ਕਿ ਤੂੰ ਆਪੇ ਹੀ ਆਪ ਆਪ ਹੈ ਆਪ ਕਾਰਣ ਕੀਆ ਐਸੀ ਪਾਵਨ ਬਾਣੀ ਸਤਿਗੁਰੂ ਪਿਤਾ ਜੀ ਦੇ ਧੁਨ ਦੇ ਨਾਲ ੜਾਵਣੀ ਕੀਤੀ ਜੋਧਾ ਵੀਰਾ ਤੇ ਪੂਰਵਣੀ ਜੋ ਅਗਲੀ ਵਾਰ ਹੈ ਕਿ ਤਾ ਜੋਧਾ ਤੇ ਵੀਰਾ ਦੋਵੇਂ ਪੂਰਵਣੀ ਦੇ ਪੁੱਤਰ ਹਨ ਅਤੇ ਲਖੀ ਜੰਗਲ ਦੇ ਵੱਡੇ ਉੱਗੇ ਢਾੜ ਵੀ ਨੇ ਤੇ ਕਿਸੇ ਨੇ ਦੀ ਇਹ ਨਾਮ ਮੰਨਦੇ ਸਾਂ ਇਹਨਾਂ ਦੋਮਾ ਭਰਾਵਾਂ ਦਾ ਕੰਮ ਅਮੀਰ ਸਰਦਾਰਾਂ ਦੇ ਨਾਲ ਸ਼ਾਹੀ ਖਜ਼ਾਨੇ ਨੂੰ ਲੁੱਟਣਾ ਅਤੇ ਗਰੀਬਾਂ ਨਾਥਾਂ ਦੀ ਸਹਾਇਤਾ ਕਰਨਾ ਸੀ। ਕਈ ਵਾਰ ਇਹਨਾਂ ਨੇ ਅਕਬਰ ਬਾਦਸ਼ਾਹ ਦਾ ਖਜ਼ਾਨਾ ਵੀ ਕਸ਼ਮੀਰ ਜਾਂਦੇ ਹਾਂ ਲੁੱਟਿਆ ਪਰ ਜਦ ਵੀ ਸ਼ਾਹੀ ਸੈਨਾ ਇਹਨਾਂ ਦੀ ਤਾੜਨਾ ਵਾਸਤੇ ਕੱਢੀ ਗਈ ਤਾਂ ਹਾਰ ਖਾ ਕੇ ਪਛਾਹ ਮੁੜ ਜਾਂਦੇ। ਦੱਸਿਆ ਜਾਂਦਾ ਹੈ ਕੇ ਬਾਦਸ਼ਾਹ ਨੇ ਇਹਨਾਂ ਨੂੰ ਇੱਥੇ ਤਾਈ ਹੁਆ ਦਿੱਤਾ ਸੀ ਕਿ ਕਿ ਤੁਸੀਂ ਧਾਰੇ ਮਾਰ ਨੇ ਛੱਡ ਦਿਓ ਤੇ ਨਹੀਂ ਲਖੀ ਜੰਗਲ ਦੇ ਦੇਸ਼ ਦਾ ਸਾਰਾ ਰਾਜ ਸੰਭਾਲ ਅਤੇ ਇਸ ਦਾ ਇਲਾਕਾ ਦਾ ਪ੍ਰਬੰਧ ਕਰੋ ਪਰ ਇਹਨਾਂ ਨੇ ਇਸ ਨੂੰ ਵੇਖ ਪ੍ਰਕਾਰ ਦੀ ਸ਼ਾਇਨ ਸਮਝ ਕੇ ਨਾ ਕਰ ਦਿੱਤੇ ਨਿਦਰ ਹੋ ਕੇ ਧਾਰੇ ਮਾਰਦੇ ਹੋਏ ਅਤੇ ਗਰੀਬਾਂ ਦੁਖੀਆਂ ਦੀ ਸਹਾਇਤਾ ਕਰਦੇ ਜਾਈ। ਅਕਬਰ ਨੇ ਇਹਨਾਂ ਦੀ ਆਕੜ ਭੰਨਣ ਨੂੰ ਫੌਜ ਭੇਜੀ ਅਤੇ ਦੋਹਾਂ ਭਰਾ ਬਹਾਦਰ ਨਾਲ ਮੁਕਾਬਲਾ ਕੀਤਾ। ਲੜਾਈ ਕਾਫੀ ਸਮਾਂ ਚੱਲੀ। ਪੱਟਾ ਨੇ ਫਿਰ ਇਸ ਘਟਨਾ ਉੱਤੇ ਦੋ ਬਾਰ ਬਣਾਈ ਹੈ। ਪੌੜੀ ਹੈ ਕਿ ਜੋਧ ਵੀਰ ਪੂਰਬਣੀ ਦੋ ਗੱਲਾਂ ਕਰੀ ਕਰਾਈ ਰੀਆ। ਫਾਉਰੀ ਜੜੀ ਬਾਦਸ਼ਾਹ ਅਕਬਰ ਰਣ ਭਾਰੀਆਂ ਸਾਮੁਖ ਹੋਏ ਰਾਜਪੂਤ ਸੂਤਰ ਰਣ ਘਾਰੀਆਂ ਤੂੰ ਮਿਆਂ ਨੂੰ ਕੱਢਿਆ ਬਜਲ ਚਮਕਾਰੀਆਂ ਇੰਦਰ ਸਣੇ ਅਪਛਰਾ ਮਿਲ ਕਰਨ ਜੋ ਹਾਰੀਆਂ ਇਹ ਕੀਤੀ ਜੋਧ ਵੀਰ ਪਾਤਸ਼ਾਹੀ ਗੱਲਾਂ ਸਾਰੀਆਂ ਤਾਏ ਸਤਿਗੁਰੂ ਪਿਤਾ ਜੀ ਨੇ ਰਾਮਕਲੀ ਰਾਗ ਦੇ ਅੰਦਰ ਤਕਰੀਬਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 947 ਉੱਤੇ ਸੁਭਾਏ ਮਾਨਕ ਸੱਚੇ ਤਖਤ ਰਚਾਇਆ ਵੈ ਸੰਨ ਕੋ ਜਾਈ ਐਸੀ ਵਿਚਾਰ ਸਤਿਗੁਰੂ ਪਿਤਾ ਜੀ ਕਰਦੇ ਐ ਕਿ ਅਗਲਾ ਕਿ ਰਾਏ ਮਹਿਮਾ ਤੇ ਰਾਏ ਹਸਨਾ ਰਾਏ ਮਹਿਮਾ ਤੇ ਰਾਏ ਹਸਨਾ ਦੋਵੇਂ ਪੱਟੀ ਰਾਜਪੂਤ ਨੇ ਸ਼੍ਰੀਕੇ ਦੇ ਵਿੱਚ ਭਰਾ ਨੇ ਨਿੱਕੀਆਂ ਨਿੱਕੀਆਂ ਰਾਜਵੜਿਆਂ ਦੇ ਰਾਜੇ ਨੇ ਤੇ ਮਹਿਮੇ ਦਾ ਰਾਜ ਵੱਡਾ ਸੀ ਅਤੇ ਇਹ ਚਾਹੁੰਦਾ ਸੀ ਕਿ ਹਸਨਾ ਵੀ ਉਸ ਦੀ ਈਨ ਮੰਨ ਲਵੇ ਪਰ ਹਸਨਾ ਆਪਣੇ ਆਪ ਨੂੰ ਸ਼੍ਰੀਕੇ ਵਿੱਚ ਹੋਣ ਕਰਕੇ ਘੱਟ ਨਹੀਂ ਸੀ ਖਵਾਉਂਦਾ ਅੰਤ ਨੂੰ ਨੌਬਦ ਦੇ ਬਣੇ ਕੇ ਲੜਾਈ ਚੱਲੀ ਦੋਵੇਂ ਉgge ਬਹਾਦਰ ਨੇ ਪਰ ਹਸਨ ਲਈ ਵਿੱਚ ਪਕੜਿਆ ਗਿਆ ਕੈਦ ਦੀ ਹਾਲਤ ਵਿੱਚ ਵੀ ਜਦ ਮਹਿਮੇ ਨੇ ਈਨ ਮਨਾਉਣ ਲਈ ਆਖਿਆ ਤਾਂ ਦਲੇਰੀ ਵਾਂ ਨਾ ਕਰ ਦਿੱਤੀ ਔਰ ਕਿਸੇ ਨਾ ਕਿਸੇ ਹੀਲੇ ਨਾਲ ਕੈਦ ਵਿੱਚੋਂ ਨਿਕਲ ਗਿਆ ਸਮਾ ਪਾ ਕੇ ਸ਼ਾਹੀ ਸੈਨਾ ਦੀ ਮਦਦ ਦੇ ਨਾਲ ਮਹਿਮੇ ਤੇ ਚੜ੍ਹਾਈ ਕਰ ਦਿੱਤੀ ਅੰਤ ਨੂੰ ਹਸਨਾ ਕੈਦ ਹੋ ਗਿਆ ਬਾਰੇ ਮਹਿਮੇ ਨੇ ਆਪਣੀ ਦਿਆਲੂ ਸੁਭਾਅ ਅਨੁਸਾਰ ਹਸਨੇ ਦਾ ਅਪਰਾਧ ਬਖਸ਼ ਦਿੱਤਾ ਟਾਡੀਆਂ ਨੇ ਇਹਦੇ ਤੇ ਜੋ ਬਾਰ ਰਚੀ ਜੋ ਤੁਹਾਨੂੰ ਚਾਰਨ ਕੀਤੀ ਮਹਿਮਾ ਹਸਨਾ ਰਾਜਪੂਤ ਰਾਇ ਪਹਾਰੇ ਪੱਟੀ ਹਸਨੇ ਬੀਮਾਨ ਗੇ ਨਾਲ ਮਹਿਮੇ ਠੱਟੀ ਪੇੜ ਦੁਹਾਂ ਦਾ ਮੱਚਿਆ ਦਰ ਵਗੇ ਸੋ ਫੱਟੀ ਮਹਿਮੇ ਪਾਈ ਬੜੇ ਰਣ ਗਲ ਹਸਨੇ ਘੱਟੀ ਬਨ ਸਨੇ ਨੂੰ ਛੱਟ ਜਸ ਮਹਿਮੇ ਖੱਟੀ ਕਿ ਹਸਰੇ ਨੂੰ ਛੱਡ ਕੇ ਮਹਿਮੇ ਨੇ ਜਸ ਖੱਟਿਆ ਕਿ ਮੈਂ ਉਹਨੂੰ ਬਖਸ਼ ਦਿੱਤਾ ਤੇ ਇਹ ਧੁਨ ਜੋ ਉਚਾਰਨ ਹੋਈ ਸਤਿਗੁਰੂ ਪਿਤਾ ਜੀ ਨੇ ਜੋ ਸਾਰੰਗ ਦੀ ਬਾਾਰ ਹੈ ਉਹਦੇ ਵਿੱਚ ਉਚਾਰਨ ਕੀਤੀ ਹੈ ਕਿ ਆਪੇ ਆਪ ਨਰਿੰਜਣਾ ਜਿਨ ਆਪੋ ਪਾਇਆ ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਤਕਰੀਬਨ 1237 ਅੰਗ ਦਿੱਤੇ ਸੁਭਾਏਮਾਨ ਹੈ ਸੋ ਸਤਗੁਰੂ ਕਿਰਪਾ ਕਰਨ ਐ ਸ੍ਰੀ ਬੋਸ਼ਿਸ਼ ਕਾਰਣ ਜੋ ਇਹ 12 ਨੇ ਜੋ ਇਹ ਧੁਨਾ ਨੇ ਇਹਦਾ ਗਿਆਨ ਐ ਸਭ ਉਸਕੰਤ ਵਾਸੀ ਵੀ ਉਚਾਰਨ ਕਰ ਸਕੀਏ ਕਿਉਂਕਿ 12 ਗਾਉਂ ਦੇ ਨਾਲ ਸਤਿਗੁਰੂ ਦਾ ਜਨੇ ਇਸੇ ਲਈ 12 ਉਚਾਰਨ ਕਰਾਇਆ ਸੀ ਇਸੇ ਲਈ ਧੁਨਾ ਚੜਾਈਆਂ ਸੀ ਵੀ ਸਾਡੇ ਅੰਦਰ ਵੀਰ ਰਸ ਪੈਦਾ ਹੋਵੇ ਇਹਨਾਂ ਦੇ ਅੰਦਰ ਨਿੱਡਰਤਾ ਆਵੇ ਔਰੇ ਜੰਗ ਦੇ ਲਈ ਹਮੇਸ਼ਾ ਤਿਆਰ ਰਹਿਣ ਇਹ ਡਰ ਕਲਾਂ ਵੰਗਦਰ ਵਰਕੇ ਨਾ ਬਹਿਣ ਸ਼ੇਰਾਂ ਵਾਂਗ ਦਲੇਰ ਰਹਿਣ ਕਿਉਂਕਿ ਪਿਤਾ ਜੀ ਨੇ ਫਿਰ ਆ ਕੇ ਗਿੱਧੜੋਂ ਸ਼ੇਰ ਬਣਾਇਆ ਸੀ ਇਸ ਕਰਕੇ ਮਹਾਰਾਜ ਨੇ ਹਮੇਸ਼ਾ ਹੀ ਸ਼ੇਰਾਂ ਦੇ ਵਾਂਗ ਦਹਾੜਦੇ ਰਹਿਣ ਐਸੀ ਜੋਸ਼ ਭਰਨ ਦੇ ਲਈ ਬਲ ਦੇਣ ਦੇ ਲਈ ਤਾਕਤ ਦੇਣ ਦੇ ਲਈ ਸਤਿਗੁਰੂ ਪਿਤਾ ਜੀ ਨੇ ਇਹ 12 ਇਹ ਤੋ ਨਾ ਇਹ ਬਾਣੀ ਨੂੰ ਉਚਾਰਨ ਕੀਤਾ ਹੈ ਤੋ ਸਤਿਗੁਰ ਪਿਤਾ ਕਰਨ ਐਸੀ ਕਿਰਪਾ ਕਰਨ ਪਾਵਨ ਬਾਣੀ ਨੂੰ ਸਰਬੁਣ ਕਰਕੇ ਸਾਡਾ ਮਨ ਜੋ ਤਾਨ ਉਹ ਠੰਡਾ ਹੋ ਜਾਏ ਔਰ ਜੋ ਉਸ ਕਾਰਨ ਸਤਗੁਰੂ ਪਿਤਾ ਜੀ ਨੇ ਸਾਨੂੰ ਸੰਸਾਰ ਤੇ ਕੱਲਿਆ ਤੂੰ ਆਇਓ ਲਾਹ ਲੈ ਲੱਗਾ ਕਿ ਤਖ ਪਕੜੇ ਮੁਕਤੀ ਚੱਲੀ ਰਹਿਣ ਦੇ ਵਿਚਾਰਨ ਸਮਝ ਸਕੀਏ ਲੋਗ ਸੁਖੀਏ ਪ੍ਰਲੋਗ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੀਲੇ ਆਪ ਸੰਗ ਦਾ ਸੁਣਿਆ ਦਾਸਾਂ ਦਾ ਬੋਲਿਆ ਪ੍ਰਵਾਨ ਸਰਬੁਰਨਾਮਾ ਕੋਈ ਵੀ ਰਸਨਾ ਵਾਹ ਜੀ ਰਹੇਗਾ ਜਗੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਬਾਹੇ ਗੁਰੂ ਸਤ ਨਾਮ ਬਾਹੇ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ